ਕਾਨਫਰੰਸ ਕੀਤੀ ਹੈ, ਨਾਮ ਦੱਸ ਦਿਓ।
ਮੈਂ ਰੇਸ਼ਮ ਸਿੰਘ ਆ ਜੀ। ਬੇਸਿਕਲੀ ਮੈਂ ਆਦਰਸ਼ ਨਗਰ ਪ੍ਰੋਪਰਟੀ ਡੀਲਰ ਦਾ ਕੰਮ ਕਰਦਾ ਤੇ ਪਹਿਲਾਂ ਤਾਂ ਸਾਰੇ ਜਿੰਨੇ ਪੱਤਰਕਾਰ ਭਰਾ ਆਏ ਆ, ਮੀਡੀਆ, ਸਾਰਿਆਂ ਨੂੰ ਹੱਥ ਜੋੜ ਕੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪ੍ਰਣਾਮ। ਤੇ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀਆਂ ਕੁਝ ਸਮੱਸਿਆਵਾਂ ਆ ਰਹੀਆਂ, ਕਿਉਂਕਿ ਜਿਹੜਾ ਆਦਰਸ਼ ਨਗਰ ਆ, ਨਹਿਰ ਤੋਂ ਬਾਹਰ ਜਿਹੜਾ ਏਰੀਆ, ਗਿੱਲਪੱਤੀ ਏਰੀਆ, ਸੀਵੀਆਂ ਵਾਲਾ ਏਰੀਆ, ਉਹ ਇੱਕ ਪਿਛੜਿਆ ਹੋਇਆ ਏਰੀਆ ਤੇ ਕਈ ਸਾਲਾਂ ਤੋਂ ਉੱਥੇ ਗੈਰ ਕਾਨੂੰਨਨ ਕਲੋਨੀਆਂ ਕੱਟੀਆਂ ਗਈਆਂ ਤੇ ਉਹ ਸਾਰਿਆਂ ਨੂੰ ਪਤਾ। ਤੇ ਉਹਦੇ ਵਿੱਚ ਆਮ ਬੰਦਿਆਂ ਨੇ ਪਲਾਟ ਖਰੀਦੇ ਆ, ਕੋਈ ਧਨਾਢ ਬੰਦੇ, ਕੋਈ ਅਮੀਰ ਬੰਦਿਆਂ ਦੇ ਉੱਧਰ ਘਰ ਨਹੀਂ ਹੈਗੇ ਜੀ, ਕਿਉਂਕਿ ਜਿਹੜੇ ਅਮੀਰ ਬੰਦੇ ਆ ਉਹ ਪੁੱਡਾ ਅਪਰੂਵਡ, ਇੰਪਰੂਵਮੈਂਟ ਟਰਸਟ ਤੇ ਜਾਂ ਹੋਰ ਵੱਡੀਆਂ ਕਲੋਨੀਆਂ ਵਿੱਚ ਜਾਂਦੇ ਆ ਜੀ, ਜਿਵੇਂ ਬਿਰਲਾ ਮੱਲ ਕਲੋਨੀ, ਸਾਰੀਆਂ ਕਲੋਨੀਆਂ ਵੱਡੀਆਂ ਜਿਹੜੀਆਂ ਆਪਾਂ ਨੂੰ ਪਤਾ ਪੰਜਾਹ ਹਜ਼ਾਰ ਰੁਪਏ, ਸੱਠ ਰੁਪਏ, ਸੱਠ ਹਜ਼ਾਰ ਰੁਪਏ ਗੱਜ ਰੇਟ ਆ ਉੱਥੇ। ਜਿਹੜੀਆਂ ਇਹ ਪਿਛੜੀਆਂ ਕਲੋਨੀਆਂ ਨਹਿਰ ਤੋਂ ਪਾਰ ਆ, ਜਿਹੜੀਆਂ ਸ਼ਹਿਰ ਤੋਂ ਦੂਰ ਆ, ਉੱਥੇ ਮਜਬੂਰਨ ਲੋਕਾਂ ਨੂੰ ਜਾਣਾ ਪੈਂਦਾ ਜੀ। ਕਿਸੇ ਦੀ ਕੋਈ ਖੁਸ਼ੀ ਨਾਲ ਨਹੀਂ ਜਾਂਦਾ ਵੀ ਅਸੀਂ ਸ਼ਹਿਰ ਤੋਂ ਬਾਹਰ ਦੂਰ ਜਾ ਕੇ ਘਰ ਪਾਈਏ, ਮਜਬੂਰੀ ਹੁੰਦੀ ਆ। ਉਹ ਚਲੋ ਪਲਾਟ ਕੱਟੇ ਗਏ ਜੀ। ਆ ਕਿਸੇ ਵੀ ਸਰਕਾਰ ਨੇ ਗਰੀਬਾਂ ਵਾਸਤੇ ਦੋ ਹਜ਼ਾਰ ਜਾਂ ਤਿੰਨ ਹਜ਼ਾਰ ਰੁਪਏ ਗਜ ਦੇ ਰੇਟ ਦੇ ਵਿੱਚ ਕੋਈ ਪਲਾਟ ਨਹੀਂ ਕੱਟੇ ਗਏ ਵੀ ਜਿਹੜਾ ਬੰਦਾ ਆਮ ਬੰਦਾ ਪਲਾਟ ਖਰੀਦ ਚੁੱਕੇ। ਉਹ ਜਿਹੜੇ ਬਾਹਰਲੇ ਏਰੀਆ ਜੀ, ਉੱਥੇ ਰੇਟ ਸਸਤਾ, ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਰੁਪਏ ਤੱਕ ਪਲਾਟ ਮਿਲ ਜਾਂਦਾ ਤੇ ਆਮ ਬੰਦੇ ਨੂੰ ਉਹ ਪਲਾਟ ਖਰੀਦ ਸਕਦਾ। ਕੀ ਸੀ ਵੀ ਦੋ ਹਜ਼ਾਰ ਦੋ ਤਿੰਨ ਤੋਂ ਇਹ ਕੰਮ ਸ਼ੁਰੂ ਹੋਇਆ ਤੇ ਉਹਨਾਂ ਦੇ ਵਿੱਚ ਗਰੁੱਪ ਰਜਿਸਟਰੀਆਂ ਹੁੰਦੀਆਂ ਸੀ ਪਹਿਲਾਂ, ਦਸ ਦਸ ਬੰਦਿਆਂ ਦੇ, ਵੀਹ ਵੀਹ ਬੰਦਿਆਂ ਦੇ ਨਾਮ ਹੁੰਦੇ ਸੀ ਤੇ ਪਲਾਟ ਕੱਟ ਦਿੱਤੇ ਹੁੰਦੇ ਸੀ, ਗਲੀਆਂ ਛੱਡੀਆਂ ਹੋਈਆਂ। ਹੁਣ ਕੀ ਆ ਵੀ ਉਹ ਰਜਿਸਟਰੀ ਦੇ ਵਿੱਚ ਸੋਲਾਂ ਬੰਦੇ ਦੇ ਨਾਮ ਆ ਜੀ, ਇੱਕ ਰਜਿਸਟਰੀ ਦੇ ਉਦਾਹਰਨ ਦੇ ਤੌਰ ਤੇ ਸੋਲਾਂ ਸੋਲਾਂ ਬੰਦਿਆਂ ਦੇ ਨਾਮ ਆ ਰਜਿਸਟਰੀਆਂ ਦੇ ਵਿੱਚ। ਉਹ ਜਦੋਂ ਹੁਣ ਕਾਰਪੋਰੇਸ਼ਨ ਕੋਲੇ ਜਾਂਦੇ ਆ, ਉਹ ਕਹਿੰਦੇ ਜੀ ਵੱਡੀ ਰਜਿਸਟਰੀ ਹੈ ਜੀ ਇਹ, ਇਹਦੀ ਐਨ ਓ ਸੀ ਨਹੀਂ ਮਿਲਦੀ ਜੀ। ਤੇ ਜੇ ਆਪਾਂ ਸਬ ਰਜਿਸਟਰਾਰ ਸਾਹਿਬ ਕੋਲੇ ਜਾਂਦੇ ਆ ਤੇ ਉਹ ਕਹਿੰਦੇ ਅਸੀਂ ਰਜਿਸਟਰੀ ਕਰ ਨਹੀਂ ਸਕਦੇ, ਗਰੁੱਪ ਰਜਿਸਟਰੀ ਹੈ, ਸਾਨੂੰ ਸਿੰਗਲ ਰਜਿਸਟਰੀ ਲਿਆ ਕੇ ਦਿਓ। ਜਿਹੜੇ ਦੋ ਹਜ਼ਾਰ ਤਿੰਨ ਜਾਂ ਦੋ ਹਜ਼ਾਰ ਅੱਠ ਦੇ ਵਿੱਚ ਪਲਾਟ ਕੱਟੇ ਗਏ ਸੀ, ਉਹਨਾਂ ਵਿੱਚੋਂ ਕੁਝ ਬੰਦਿਆਂ ਨੇ ਪਲਾਟ ਵੇਚਤੇ। ਵੇਚਣ ਤੋਂ ਬਾਅਦ ਹੁਣ ਜੇ ਪਲਾਟ ਵੇਚਤੇ, ਹੁਣ ਇੱਕ ਪਲਾਟ ਦੇ ਸੋਲਾਂ ਪਲਾਟਾਂ ਦੀ ਇਕੱਠੀ ਆ ਜੀ। ਹੁਣ ਉਹਦੇ ਵਿੱਚ ਇੱਕ ਹਿੱਸੇਦਾਰ ਆ, ਉਹ ਕਹਿੰਦਾ ਮੈਂ ਆਪਣਾ ਵੇਚਣਾ ਚਾਹੁੰਦਾ। ਕੋਈ ਗਰੀਬ ਬੰਦਾ ਜਿਹੜਾ ਮਤਲਬ ਮਹਿੰਗਾ ਪੰਜਾਹ ਲੱਖ ਦਾ ਪਲਾਟ ਨਹੀਂ ਲੈ ਸਕਦਾ, ਉਹ ਕਹਿੰਦਾ ਅਸੀਂ ਬਾਹਰਲੇ ਏਰੀਏ 'ਚ ਪਲਾਟ ਖਰੀਦਣਾ, ਕਿਉਂਕਿ ਉਹਦੀ ਔਕਾਤ ਹੀ ਇੰਨੀ ਕੁ ਆ, ਉਹ ਬਾਹਰ ਹੀ ਪਲਾਟ ਖਰੀਦ ਸਕਦਾ, ਸ਼ਹਿਰ ਦੇ ਵਿੱਚ ਕਿੱਥੇ ਖਰੀਦ ਸਕਦਾ? ਸ਼ਹਿਰ ਦੇ ਵਿੱਚ ਦੱਸੋ, ਕੋਈ ਦੱਸ ਦੇ ਮੈਨੂੰ ਵੀ ਪੰਜ ਲੱਖ ਦਾ ਪਲਾਟ ਕਿੱਥੇ ਮਿਲਦਾ ਜੀ, ਤੇ ਉਹ ਬੰਦਾ ਆਪਦਾ ਘਰ ਪਾ ਲੇ। ਉਹ ਜਦੋਂ ਪਲਾਟ ਖਰੀਦਦਾ ਤੇ ਹੁਣ ਸਬ ਰਜਿਸਟਰਾਰ ਸਾਹਿਬ ਕਹਿੰਦੇ ਅਸੀਂ ਜੀ ਇਕੱਠੀ ਰਜਿਸਟਰੀ ਕਰਾਂਗੇ। ਸੋਲਾਂ ਬੰਦੇ ਇਕੱਠੇ ਪਲਾਟ ਕਿੱਥੋਂ ਲੱਭ ਕੇ ਲੈ ਨਾ ਸੋਲਾਂ ਬੰਦਿਆਂ ਦਾ ਪਲਾਟ ਵਿਕੇ। ਅੱਜ ਤੋਂ ਇਕੱਤੀ ਮਈ ਤੋਂ ਪਹਿਲਾਂ, ਤੀਹ ਮਈ ਤੋਂ ਪਹਿਲਾਂ ਇਹ ਸਾਰੀਆਂ ਰਜਿਸਟਰੀਆਂ ਹੋ ਰਹੀਆਂ ਸੀ, ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਸੀ। ਤਹਿਸੀਲ ਦੇ ਵਿੱਚ ਧੜਾ ਧੜ ਰਜਿਸਟਰੀਆਂ ਹੋ ਰਹੀਆਂ ਸੀ। ਆ ਹੁਣ ਲ- ਤਕਰੀਬਨ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਹਰ ਰਜਿਸਟਰੀ ਨੂੰ ਮਨਾ ਕੀਤਾ ਜਾ ਰਿਹਾ ਹੈ, ਜਾਂ ਸੌ ਰਜਿਸਟਰੀਆਂ ਪੇਸ਼ ਹੁੰਦੀਆਂ ਤਾਂ ਉਹਨਾਂ ਵਿੱਚੋਂ ਚਾਲੀ ਹੁੰਦੀਆਂ, ਸੱਠ ਰਜਿਸਟਰੀਆਂ ਕਹਿ ਦਿੰਦੇ ਜੀ ਗਰੁੱਪ ਰਜਿਸਟਰੀ ਆ ਜੀ, ਸਾਨੂੰ ਫਲਾਨਾ ਸਰਕਾਰ ਵੱਲੋਂ ਜੀ ਆਹ ਇੰਸਟਰਕਸ਼ਨ ਮਿਲੀ ਆ, ਆਹ ਇੰਸਟਰਕਸ਼ਨ ਮਿਲੀ ਆ। ਤੇ ਅੱਜ ਤੋਂ ਪੱਚੀ ਦਿਨ ਪਹਿਲਾਂ ਕਿਹੜੀਆਂ ਇੰਸਟਰਕਸ਼ਨਾਂ ਸੀ? ਕੋਈ ਇੰਸਟਰਕਸ਼ਨਾਂ ਸੀ? ਤਾਂ ਅਸੀਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਗਰੀਬ ਬੰਦਿਆਂ ਨੂੰ ਧਿਆਨ ਦੇ ਵਿੱਚ ਰੱਖ ਕੇ ਪਾਲਿਸੀਆਂ ਬਣਾਈਆਂ ਜਾਣ ਤੇ ਵੀ ਗਰੀਬ ਬੰਦੇ ਘਰ ਕਿੱਥੋਂ ਪਾਣ। ਆਹ ਦੇਖੋ, ਆਹ ਵੀਰਾਂ ਚਾਹੁੰਦੇ ਆ ਵੀ ਇਹ ਅਮੀਰ ਦੇ ਘਰ, ਇਹ ਅਮੀਰਾਂ ਦੇ ਘਰ ਆ, ਕਿਸੇ ਦੀ ਛੱਤ ਵੀ ਨਹੀਂ ਪਈ, ਟੈਂਟ ਲਾ ਰੱਖਿਆ, ਅਗਲੇ ਕੋਲ ਪੈਸੇ ਵੀ ਨਹੀਂ, ਮਸਾਂ ਅਗਲੇ ਨੇ ਪਲਾਟ ਲਿੱਤਾ ਤੇ ਅਗਲੇ ਚਾਦਰ ਪਾ ਕੇ, ਟੈਂਟ ਪਾ ਕੇ। ਮੈਂ ਇਸ ਪ੍ਰਸ਼ਾਸਨ ਕਹਿਣਾ ਚਾਹੁੰਦਾ ਵੀ ਤੁਸੀਂ ਉੱਥੇ ਜਾਓ, ਲੈਵਲ ਤੇ ਕਰੋ ਹਾਲਾਤ ਕੀ ਆ, ਗਰੀਬ ਬੰਦੇ ਰਹਿ ਆ, ਕਿਸੇ ਸੌ ਗਜ ਦਾ ਪਲਾਟ ਆ, ਕਿਸੇ ਦਾ ਡੇਢ ਸੌ ਗਜ ਦਾ ਪਲਾਟ ਆ, ਕਿ ਗਰੀਬ ਬੰਦੇ ਨੂੰ ਪਲਾਟ ਲੈਣ ਦਾ ਅਧਿਕਾਰ ਨਹੀਂ ਹੈਗਾ? ਉਹ ਕਿੱਥੇ ਕਿ ਬੇਨਤੀ ਸਰਕਾਰ ਨੂੰ ਜਿਹੜੀਆਂ ਟੋਟੇ ਵਾਲੀਆਂ ਇਹਨਾਂ ਦੇ ਸਾਰਾ ਨੇ ਘਰ ਕੇ ਪਲਾਟ ਉਦੋਂ ਸਰਕਾਰ ਨੇ ਕੱਟਤਾ। ਹੁਣ ਉਹਦੇ ਵਿੱਚੋਂ ਬੰਦਾ ਪਲਾਟ, ਉਹਦੇ ਕੋਲ ਪੰਜ ਸੌ ਗਜ ਦਾ ਪਲਾਟ ਆ, ਮਤਲਬ ਅਠਾਰਾਂ ਕੁ ਪਲਾਟਾਂ ਦੇ ਵਿੱਚੋਂ ਦੋ ਪਲਾਟ ਆ। ਉਹ ਕਹਿੰਦਾ ਮੈਨੂੰ ਢਾਈ ਸੌ ਗਜ ਦੀ ਲੋੜ ਆ, ਮੇਰੀ ਕੁੜੀ ਦਾ ਵਿਆਹ, ਮੈਂ ਇਹ ਪਲਾਟ ਵੇਚਣਾ ਚਾਹੁੰਦਾ। ਤੇ ਹੁਣ ਮੌਜੂਦਾ ਹੈਗਾ ਸਾਰਾ ਮੰਨ ਲਓ ਐਡਮਿਨਿਸਟ੍ਰੇਸ਼ਨ ਅਥਾਰਟੀ ਕਰਦੀ ਆ, ਉਹ ਕਹਿੰਦੇ ਸੀ ਸਾਡੇ ਕੋਲ ਐਕਟ ਹੈ ਨਹੀਂ ਜੀ, ਅਸੀਂ ਇਹ ਟੋਟਿਆਂ ਵਾਲੀ ਰਜਿਸਟਰੀ ਨਹੀਂ ਕਰਦੇ। ਉਹ ਉਹਨਾਂ ਨੂੰ ਟੋਟਿਆਂ ਦਾ ਰੂਪ ਦਿੱਤਾ, ਬਲਕਿ ਟੋਟੇ ਨਹੀਂ ਜੀ ਇਹ, ਇਹ ਟੋਟੇ ਨਹੀਂ, ਇਹ ਗਰੀਬ ਬੰਦਾ ਡੇਢ ਸੌ ਗਜ ਦਾ ਪਲਾਟ ਖਰੀਦਣਾ ਚਾਹੁੰਦਾ, ਜਿਹਨੂੰ ਜ਼ਰੂਰਤ ਉਹ ਡੇਢ ਸੌ ਗਜ ਵੇਚਣਾ ਚਾਹੁੰਦਾ ਗਾ। ਤਾਂ ਤੁਸੀਂ ਐਨ ਓ ਸੀ ਲੈਣ ਜਾਂਦੇ ਆ ਪੁੱਡਾ ਤੋਂ, ਉਹ ਇਹ ਕਹਿ ਦਿੰਦਾ ਜੀ ਅਠਾਰਾਂ ਪਲਾਟਾਂ ਦੀ ਇਕੱਠੀ ਆ ਰਜਿਸਟਰੀ ਜੀ। ਵੀ ਕਿਹੜੇ ਕਿਹੜੇ ਬੰਦੇ ਆ, ਉਹ ਕਿਹੜੇ ਬੰਦੇ ਇਕੱਠੇ ਕਰਕੇ ਉਹਨਾਂ ਨੂੰ ਪ੍ਰੂਫ ਦਈਏ, ਵਿੱਚੋਂ ਕੁਛ ਵੇਚ ਗਏ ਆ ਪਹਿਲਾਂ। ਤਾਂ ਸਾਨੂੰ ਸਰਕਾਰ ਨੂੰ ਬੇਨਤੀ ਹੈ ਵੀ ਜਿਵੇਂ ਅੱਜ ਤੋਂ ਪੱਚੀ ਦਿਨ ਪਹਿਲਾਂ ਰਜਿਸਟਰੀਆਂ ਹੋ ਰਹੀਆਂ ਸੀ, ਉਵੇਂ ਹੀ ਰਜਿਸਟਰੀਆਂ ਕਰੋ, ਨਾਲੇ ਤਾਂ ਸਰਕਾਰ ਨੂੰ ਰੈਵਨਿਊ ਮਿਲਦਾ। ਅਸੀਂ ਲੱਖ ਲੱਖ ਰੁਪਏ ਦੇ ਸਟਾਮ ਲਾ ਕੇ ਲੋਕ ਲਈ ਫਿਰਦੇ ਆ ਵੀ ਭਾਈ ਸਾਡੀਆਂ ਰਜਿਸਟਰੀਆਂ ਕਰੋ। ਪ੍ਰਸ਼ਾਸਨ ਸਟਾਮ ਕਿਉਂ ਨਹੀਂ ਲੈਣਾ ਚਾਹੁੰਦਾ, ਰੈਵਨਿਊ ਕਿਉਂ ਨਹੀਂ ਇਕੱਠਾ ਕਰਨਾ ਚਾਹੁੰਦਾ? ਕਿ ਸਰਕਾਰ ਨੂੰ ਪੈਸਿਆਂ ਦੀ ਜ਼ਰੂਰਤ ਨਹੀਂ? ਸਰਕਾਰ ਨੂੰ ਨਹੀਂ ਪੈਸੇ ਦੀ ਜ਼ਰੂਰਤ ਤਾਂ ਫ੍ਰੀ ਰਜਿਸਟਰੀਆਂ ਕਰ ਦੇਣ ਨਾ ਜੀ। ਗਰੀਬ ਬੰਦਾ ਸੌ ਗਜ ਦਾ ਪਲਾਟ ਕਿੱਥੇ ਲਵੇ? ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਵੀ ਮੈਨੂੰ ਦੱਸਿਆ ਜਾਵੇ ਸਾਨੂੰ ਸਾਰਿਆਂ ਨੂੰ ਵੀ ਜਿਹੜਾ ਕੋਈ ਗਰੀਬ ਬੰਦੇ, ਬਹੁਤ ਬੰਦੇ ਬਾਹਰ ਖੜ੍ਹੇ ਆ, ਬਾਹਰ ਬਹੁਤ ਖੜ੍ਹੇ ਆ, ਸੌ ਬੰਦਾ ਤਕਰੀਬਨ ਬਾਹਰ ਖੜ੍ਹਾ, ਵੀ ਉਹ ਪਲਾਟ ਕਿੱਥੇ ਲੈਣ? ਚਾਰ ਲੱਖ ਦਾ ਪਲਾਟ ਕਿੱਥੇ ਮਿਲੂਗਾ ਉਹਨਾਂ ਨੂੰ? ਕੀ ਉਹਨਾਂ ਦਾ ਅਧਿਕਾਰ ਨਹੀਂ, ਸੁਪਨਾ ਨਹੀਂ ਵੀ ਉਹ ਆਪਦਾ ਘਰ ਬਣਾਉਣ? ਉਹ ਕਿਰਾਏ 'ਤੇ ਰਹੀ ਜਾਣ ਸਾਰੀ ਉਮਰ? ਉਹਨਾਂ ਦਾ ਵੀ ਅਧਿਕਾਰ ਆ। ਚਾਰ ਹਜ਼ਾਰ ਰੁਪਏ ਗਜ ਦੀ ਕਲੋਨੀ ਕਿੱਥੇ ਆ? ਤੇ ਸਸਤੇ ਪਲਾਟਾਂ 'ਚ ਜਾਣ ਦੀ ਮਜਬੂਰੀ ਹੁੰਦੀ ਆ। ਤੇ ਇਸ ਕਰਕੇ ਗਰੀਬਾਂ ਦਾ ਧਿਆਨ ਰੱਖਿਆ ਜਾਵੇ, ਕੋਈ ਵੀ ਪਾਲਿਸੀ ਬਣਾਵੇ ਜ਼ਮੀਨ ਲੈਵਲ 'ਤੇ ਬਣਾਵੇ। ਉੱਪਰ ਤਾਂ ਬਹੁਤ ਕੁਝ ਹੋ ਰਿਹਾ ਵੀ ਰਜਿਸਟਰੀਆਂ ਧੜਾ ਧੜ ਹੋ ਰਹੀਆਂ, ਪਰ ਥੱਲੇ ਕੁਝ ਵੀ ਨਹੀਂ ਹੋ ਰਿਹਾ।
ਇਹ ਪਹਿਲਾਂ ਜਿਵੇਂ ਗਰੁੱਪ ਰਜਿਸਟਰੀਆਂ ਹੋਈਆਂ ਵੀਆਂ ਨੇ, ਇਹ ਇਹ ਵੀ ਹੋ ਸਕਦਾ ਜਿਵੇਂ ਆਪਦਾ ਹਿੱਸਾ ਵੇਚ ਕੇ ਅੱਗੇ ਤੋਂ ਰੂਲ ਕਰਦੇ ਨੇ ਇਹ ਜਿਹਾ ਵੀ ਚਲੋ ਅੱਗੇ ਅੱਡ ਅੱਡ ਕਰਾ ਲਓ।
ਹਾਂਜੀ ਹਾਂਜੀ, ਹਾਂ, ਅੱਗੇ ਅੱਡ ਅੱਡ ਕਰਾ ਲੈਣ ਜੀ,
ਵੀ ਜੋ ਪਿਛਲੇ ਪਹਿਲਾਂ ਹੋਈਆਂ ਵੀਆਂ, ਉਹ ਆਪਦਾ ਹਿੱਸਾ ਤਾਂ ਵੇਚ ਹੀ ਸਕਦਾ ਬੰਦਾ।
ਉਹੀ ਤਾਂ ਨਾ ਵੀ ਜਿਵੇਂ ਪਹਿਲਾਂ ਰਜਿਸਟਰੀਆਂ।
ਉਹੀ ਗੱਲ ਹੈ ਵੀਰੇ, ਇਹ ਕਹਿੰਦੇ ਵੀ ਨਹੀਂ ਵੇਚਣਾ।
ਅਚਾਨਕ ਹੀ ਲਾਗੂ ਕਰਤਾ ਇਹਨੂੰ।
ਤਹਿਸੀਲਦਾਰ ਸਾਹਿਬ ਕਹਿੰਦੇ ਹਾਂ ਜੀ।
ਇਹ ਜਿਹੜੀ ਪ੍ਰੋਬਲਮ ਆ, ਸੱਜੇ ਸੱਜੇ ਖੱਬੇ ਦੋਨੇ ਪਾਸੇ ਹੀ ਹੈ।
ਇਹ ਬਠਿੰਡੇ ਦੇ ਚਾਰੇ ਪਾਸੇ ਹੈ ਜੀ, ਸਾਰੇ ਬਠਿੰਡੇ 'ਚ ਸਮੱਸਿਆ ਜੀ।
ਫਿਰ ਉਹਦਾ ਕੋਈ ਸੋਲੂਸ਼ਨ ਨਹੀਂ ਦੱਸਿਆ ਉਹਨਾਂ ਨੇ ਵੀ ਕੀ ਸੋਲੂਸ਼ਨ ਇਹਦਾ ਜੀ?
ਸੋਲੂਸ਼ਨ ਸਰ, ਮਤਲਬ ਹਜੇ ਕੋਈ ਪ੍ਰੋਪਰ ਸੋਲੂਸ਼ਨ ਨਹੀਂ ਦੱਸ ਰਹੇ। ਅੱਜ ਤੋਂ ਪੱਚੀ ਦਿਨ ਪਹਿਲਾਂ ਸਾਰੀਆਂ ਰਜਿਸਟਰੀਆਂ ਹੋ ਰਹੀਆਂ ਸੀ, ਕੋਈ ਰੋਕ ਟੋਕ ਨਹੀਂ ਸੀ, ਜਿਵੇਂ ਮਰਜ਼ੀ ਰਜਿਸਟਰੀਆਂ ਕਰਾਓ, ਕਿਸੇ ਤੇ ਪਾਬੰਦੀ ਨਹੀਂ ਸੀ। ਅਸੀਂ ਤਾਂ ਰੈਵਨਿਊ ਦੇਣਾ ਚਾਹੁੰਦੇ ਹਾਂ, ਲੋਕ ਦੇਣਾ ਚਾਹੁੰਦੇ ਵੀ ਗਰੀਬ ਬੰਦੇ ਘਰ ਕਿੱਥੇ ਪਾਣਗੇ।
ਐਂ ਤਾਂ ਫਿਰ ਵਿਕਣਾ ਨਹੀਂ ਜੀ ਇਕੱਠੇ ਗਰੁੱਪ, ਜਿਵੇਂ ਅਗਲਾ ਰਾਜੀ
ਹਾਂ
ਉਹੀ ਤਾਂ
ਨਾ ਹੋਵੇ, ਦੂਜਾ ਕੀ ਹੋਊਗਾ?
ਹਾਂ, ਇਹੀ ਪ੍ਰੋਬਲਮ ਆ ਜੀ,
ਪ੍ਰੋਬਲਮ ਆ ਰਹੀ ਹੈ ਸਰ, ਜਿਨ੍ਹਾਂ ਨੇ ਪਹਿਲਾਂ ਲੈਤੇ ਵੇ ਆ,
ਜਿਹਨੇ ਵੇਚਣਾ ਉਹੀ ਵੇਚੂ ਨਾ ਪਲਾਟ।
ਇਹੀ ਪ੍ਰੋਬਲਮ ਆ ਵੀ
ਜਿਨ੍ਹਾਂ ਨੇ ਲੈਤੇ ਵੇ ਆ ਜੀ, ਜਿਨ੍ਹਾਂ ਨੇ ਵੇਚੇ ਵੇ ਆ, ਉਹ ਰੌਲੇ ਪੈ ਰਹੇ ਆ।
ਕੀ ਇਹ ਨਹੀਂ ਹੋ ਸਕਦਾ ਜਾਂ ਸਰਕਾਰ ਇਹਦੀ ਤਕਸੀਮ ਕਰੇ?
ਰਜਿਸਟਰੀਆਂ ਹੋਣ ਰਹੀਆਂ ਜੀ।
ਵੀ ਮੇਰਾ ਜੋ ਜ- ਜਦ ਤੱਕ ਸੁਝਾਅ ਵੀ ਜਿਹੜੇ ਗੈਰ ਮੁਮਕਿਨ ਆ, ਵੀ ਰੈਵਨਿਊ ਰਿਕਾਰਡ ਦੇ ਹਿਸਾਬ ਨਾਲ ਇਹ ਸਾਰੇ ਪਲਾਟ ਗੈਰ ਮੁਮਕਿਨ ਜਿੱਥੇ ਹੈ, ਉੱਥੇ ਉਹਨੂੰ ਸਾਰਿਆਂ ਨੂੰ ਰਜਿਸਟਰੀ ਕਰ ਦਿੱਤੀ ਜਾਵੇ, ਵੀ ਜਿਵੇਂ ਮਰਜ਼ੀ ਕੋਈ ਦੋ ਸੌ ਗਜ ਦਾ ਪਲਾਟ ਆਪਦਾ ਵੇਚ ਸਕਦਾ, ਕੋਈ ਤਿੰਨ ਸੌ ਦਾ ਵੇਚ ਸਕਦਾ। ਪਰ ਜਿਹੜੀ ਗਰਦੋਰੀ ਆ, ਗਰਦੋਰੀ ਦੇ ਵਿੱਚ ਜਿਹੜੀ ਜ਼ਮੀਨ ਆ ਬਾਹੀ ਵਾਲੀ, ਗੈਰ ਕਾਨੂੰਨ ਕਲੋਨੀਆਂ ਦਾ ਅਸੀਂ ਬਹੁਤ ਉਲਟ ਆ। ਨਵੀਂ ਕਲੋਨੀ ਕੋਈ ਨਾ ਕੱਟੀ ਜਾਵੇ ਗੈਰ ਕਾਨੂੰਨਨ, ਜਿੱਥੇ ਪਟਵਾਰੀ ਤੋਂ ਗਰਦੋਰੀ ਕਰਾਈ ਜਾਵੇ ਵੀ ਜਿੱਥੇ ਜ਼ਮੀਨ ਆ ਫਸਲ ਹੋ ਰਹੀ ਆ, ਉਹਦੀ ਇੱਕ ਰਜਿਸਟਰੀ ਵੀ ਨਾ ਕੀਤੀ ਜਾਵੇ ਤੇ ਕੋਈ ਵੀ ਡੀਲਰ ਵੇਚੂਗਾ ਨਹੀਂ ਪਲਾਟ। ਪਰ ਜਿਹੜੇ ਆਲਰੇਡੀ ਪਹਿਲਾਂ ਪਲਾਟ ਕੱਟੇ ਹੋਏ ਆ, ਉਹਨਾਂ ਦਾ ਕੀ ਹੱਲ ਆ? ਉਹਨਾਂ ਦੇ ਹੱਲ ਕਰਨ ਵਾਸਤੇ ਬੈਠੇ ਆ ਵੀ ਅੱਧੇ ਪਚੱਧੇ ਘਰ ਬਣ ਗਏ ਉੱਥੇ, ਅੱਧੇ ਪਚੱਧੇ ਵਿਚਾਰੇ ਰੁਲੀ ਜਾਂਦੇ ਆ, ਵੀ ਗਰੀਬ ਬੰਦੇ ਕਰਨ ਤਾਂ ਕਰਨ ਕੀ ਜੀ?
ਤੁਸੀਂ ਮਿਲੇ ਕਿਸੇ ਨੂੰ ਵੱਡੇ ਅਧਿਕਾਰੀ ਨੂੰ ਜੀ?
ਅਧਿਕਾਰੀਆਂ ਨੂੰ ਮਿਲੇ ਆ ਜੀ, ਅਧਿਕਾਰੀਆਂ ਨੇ ਆਸ਼ਵਾਸਨ ਦਿੱਤਾ ਸਾਨੂੰ, ਡੀਸੀ ਸਾਹਿਬ ਨੂੰ ਮਿਲੇ ਆ। ਡੀਸੀ ਸਾਹਿਬ ਵੀ ਕਹਿੰਦੇ ਆ ਵੀ ਅਸੀਂ ਤੁਹਾਡੇ ਜੀ ਅੱਗੇ ਭੇਜਿਆ ਹੋਇਆਗਾ ਪ੍ਰਪੋਜ਼ਲ ਟੋਟਿਆਂ ਵਾਲੀ ਰਜਿਸਟਰੀਆਂ ਦੀ ਜਾਂ ਹੋਰ ਜਿਹੜੀਆਂ ਸਮੱਸਿਆ। ਸਤਿਕਾਰਯੋਗ ਆਪਣੇ ਮਹਿਤਾ ਸਾਹਿਬ ਆ, ਉਹਨਾਂ ਨੂੰ ਵੀ ਮਿਲੇ ਆ, ਉਹਨਾਂ ਨੇ ਵੀ ਆਸ਼ਵਾਸਨ ਦਿੱਤਾ। ਅਸੀਂ ਅੱਜ ਤਾਈਓ ਸਾਰੇ ਇਕੱਠੇ ਹੋਏ ਆ ਵੀ ਅਸੀਂ ਕੋਈ ਪ੍ਰੋਪਰਟੀ ਡੀਲਰ ਆ, ਕੁਛ ਕੁਛ ਸਾਡੇ ਜਿਹੜੇ ਪਲਾਟ ਹੋਲਡਰ ਆ, ਲੈਣ ਵਾਲੇ ਵੇਚਣ ਵਾਲੇ ਸੌਦੇ ਕਰਾਏ ਹੋਏ ਆ। ਉਹ ਸਾਨੂੰ ਪਹਿਲਾਂ ਪਤਾ ਨਹੀਂ ਸੀ ਵੀ ਰਜਿਸਟਰੀਆਂ ਬੰਦ ਹੋ ਜਾਣਗੀਆਂ। ਹੁਣ ਰਜਿਸਟਰੀਆਂ ਬੰਦ ਹੋ ਗਈਆਂ, ਹੁਣ ਸਾਰੇ ਜਿਹੜੇ ਵੇਚਣ ਵਾਲੇ ਆ ਉਹ ਤਾਂ ਕਹਿੰਦੇ ਸਾਨੂੰ ਪੈਸੇ ਦਿਓ, ਜਿਹੜੇ ਖਰੀਦਦਾਰ ਉਹ ਕਹਿੰਦੇ ਸਾਨੂੰ ਰਜਿਸਟਰੀ ਕਰਾਓ। ਤਾਂ ਅਸੀਂ ਮਹਿਤਾ ਸਾਹਿਬ ਨੂੰ ਮਿਲੇ ਆ, ਮਹਿਤਾ ਸਾਹਿਬ ਨੇ ਸਾਨੂੰ ਬਹੁਤ ਵਧੀਆ ਆਸ਼ਵਾਸਨ ਦਿੱਤਾ, ਅਸੀਂ ਉਹਨਾਂ ਦੇ ਸਹਿ ਧੰਨਵਾਦੀ ਆ। ਪਰ ਅਸੀਂ ਇਹ ਚਾਹੁੰਦੇ ਆ ਵੀ ਸਾਨੂੰ ਲੋਕ ਤੰਗ ਕਰ ਰਹੇ ਆ ਤੇ ਅਸੀਂ ਕੀ ਕਰੀਏ, ਲੋਕ ਪਰੇਸ਼ਾਨ ਹੋ ਰਹੇ। ਇੱਕ ਦੋ ਸਾਡੇ ਭਾਈਚਾਰਿਆਂ ਨੂੰ ਅਟੈਕ ਹੋ ਗਏ, ਜਿਹੜੇ ਖਰੀਦਣ ਵਾਲੇ ਵੇਚਣ ਵਾਲੇ ਉਹ ਵੀ ਬਿਮਾਰ ਹੋ ਰਹੇ ਆ। ਵੀ ਇਹ ਮਸਲਾ ਸਾਡਾ ਮਕਸਦ ਇਕੱਠੇ ਹੋਣ ਦਾ ਅੱਜ ਇਹ ਆ ਵੀ ਸਾਡਾ ਮਸਲਾ ਇਹ ਜਲਦੀ ਸੁਧਾਰਿਆ ਜਾਵੇ, ਠੀਕ ਕੀਤਾ ਜਾਵੇ ਤੇ ਜਿਹੜੇ ਆਮ ਗਰੀਬ ਵਰਗ ਆ ਜਿਹੜੇ, ਉਹਨਾਂ ਬਾਰੇ ਸੋਚਿਆ ਜਾਵੇ ਕਿ ਜਿਹੜੀ ਵੱਡੀਆਂ ਧਨਾਢ ਕਲੋਨੀਆਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਤਾਂ ਪੰਜਾਹ ਲੱਖ ਦਾ ਪਲਾਟ ਜਿਹੜਾ ਖਰੀਦਦਾ ਉਹ ਅਫੋਰਡ ਕਰਦਾ। ਪਰ ਜਿਹੜਾ ਚਾਰ ਲੱਖ ਜਾਂ ਪੰਜ ਲੱਖ ਜਾਂ ਛੇ ਲੱਖ ਦਾ ਪਲਾਟ ਲੈ ਕੇ ਆਪਦਾ ਘਰ ਬਣਾਉਣਾ ਚਾਹੁੰਦਾ, ਉਹਦੇ ਵਾਸਤੇ ਸਰਕਾਰ ਕੀ ਸੋਚ ਰਹੀ ਹੈ? ਤੇ ਇਹ ਤਾਂ ਬੇਨਤੀ ਆ ਸਾਰਿਆਂ ਨੂੰ ਵੀ ਇਹ ਸਾਡੀ ਜਿਹੜੀ ਆਵਾਜ਼ ਆ ਸਰਕਾਰ ਤੱਕ ਪਹੁੰਚਾਈ ਜਾਵੇ, ਵੀ ਗਰੀਬਾਂ ਵਾਸਤੇ ਸੋਚਿਆ ਜਾਵੇ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੱਥ ਜੋੜ ਕੇ ਪੱਤਰਕਾਰ ਭਾਈਚਾਰਾ ਜੀ। ਮੇਰਾ ਨਾਮ ਰਮੇਸ਼ ਸਿੰਘ ਰਾਵਤ ਹੈ ਜੀ। ਅਸੀਂ ਰਾਵਤ ਪ੍ਰੋਪਰਟੀ ਸਲਾਹਕਾਰ ਦੇ ਨਾਂ ਤੇ ਮੈਂ ਆਦਰਸ਼ ਨਗਰ ਵਾਰਡ ਨੰਬਰ ਇੱਕ ਬਠਿੰਡਾ ਜ਼ਿਲ੍ਹੇ 'ਚ ਕੰਮ ਕਰ ਰਹੇ ਹਾਂ ਜੀ। ਅਸੀਂ ਸਾਰੇ ਭਰਾ, ਜਿਹੜਾ ਮੇਨ ਮੁੱਦਾ ਟੂ the point ਮੈਂ ਗੱਲ ਕਰਨਾ ਚਾਹੁੰਦਾ ਜੀ, ਜਿਹੜਾ ਖੇਵਟ ਹੁੰਦੀ ਹੈ ਜੀ, ਇੱਕ ਖਸਰੇ ਤੋਂ ਬਾਅਦ ਖੇਵਟ ਹੁੰਦੀ ਹੈ। ਖੇਵਟ ਦਾ ਜੋੜ ਦੋ ਹਜ਼ਾਰ ਤੇਈ ਤੋਂ ਇੱਕ ਬਟਾ ਇੱਕ ਨਹੀਂ ਹੈ। ਉਹ ਦੋ ਹਜ਼ਾਰ ਤੇਈ 'ਚ ਪਟਵਾਰੀ ਸਾਹਿਬ ਨੇ, ਤਹਿਸੀਲਦਾਰ ਸਾਹਿਬ ਨੇ ਮਾਰਕ ਕੀਤਾ ਹੋਇਆ ਸੀ। ਉਸ ਤੋਂ ਬਾਅਦ ਵੀ ਰਜਿਸਟਰੀਆਂ ਹੁੰਦੀਆਂ ਰਹੀਆਂ, ਜਦੋਂ ਕਿ ਹੁਣ ਅਚਾਨਕ ਹੀ ਇਹਨਾਂ ਨੇ ਰਜਿਸਟਰੀਆਂ ਇਹ ਕਹਿ ਕੇ ਬੰਦ ਕਰਤੀਆਂ ਕਿ ਆਦਰਸ਼ ਨਗਰ ਦਾ ਤੇ ਸੀਵੀਆਂ ਅ, ਇਲਾਕੇ ਜਿਹੜਾ ਖੇਵਟ ਅ, ਨੰਬਰ ਹੈਗੇ ਕੁਛ, ਇਹਨਾਂ ਦਾ ਜੋੜ ਇੱਕ ਬਟਾ ਇੱਕ ਨਹੀਂ ਹੈ ਤੇ ਉਹਨਾਂ ਦੀ ਰਜਿਸਟਰੀਆਂ ਬੰਦ ਕੀਤੀਆਂ ਜਾਣ। ਇਹ ਕੰਮ ਸਾਡਾ ਨਹੀਂ ਹੈ ਜੀ, ਇਹ ਕੰਮ ਪ੍ਰਸ਼ਾਸਨ ਦਾ ਹੈ, ਤਹਿਸੀਲਦਾਰ ਦਾ ਹੈ, ਪਟਵਾਰੀ ਦਾ ਹੈ, ਜਿਹਨੇ ਕਿ ਇੱਕ ਬਟਾ ਇੱਕ ਦਾ ਹਿੱਸਾ ਖੇਵਟ ਦਾ ਜੋੜ ਹੈ ਉਹ ਸਹੀ ਕਰਨਾ ਹੈ। ਕਿਸੇ ਵੀ ਡੀਲਰ ਦਾ ਕੰਮ ਨਹੀਂ ਹੈ, ਆਮ ਪਬਲਿਕ ਦਾ ਕੰਮ ਨਹੀਂ ਹੈ, ਕੰਮ ਤਹਿਸੀਲਦਾਰ ਤੇ ਪਟਵਾਰੀ ਦਾ ਹੈ। ਤੇ ਡੀਸੀ ਸਾਹਿਬ ਨੇ ਇਹ ਰੋਕ ਲਾ ਕੇ ਕੰਮ ਬੰਦ ਕਰਵਾਤਾ, ਰਜਿਸਟਰੀਆਂ ਰੁਕਾ ਦਿੱਤੀਆਂ ਗਈਆਂ, ਜਿਸ ਨਾਲ ਅਸੀਂ ਸਾਰੇ ਖੱਜਲ ਖੁਆਰ ਹੋ ਰਹੇ ਹਾਂ। ਆਮ ਜਨਤਾ, ਜਿਵੇਂ ਕੁਝ ਸਾਡੇ ਸਾਥੀ ਹੈ ਜਿਨ੍ਹਾਂ ਦੀ ਬੇਟੀ ਦਾ ਵਿਆਹ ਹੈ, ਉਹਨਾਂ ਨੇ ਆਪਦਾ ਪਲਾਟ ਵੇਚਣਾ ਸੀ ਤੇ ਉਹ ਰਜਿਸਟਰੀ ਰੁਕ ਗਈ ਜੀ, ਤੇ ਉਹ ਕਿ ਕਿਹੜੇ ਪਾਸੇ ਜਾਣ? ਡੀਸੀ ਨੂੰ ਦਰਖਾਸਤ ਦੇਣ ਗਏ ਤਾਂ ਉਹਨਾਂ ਨੇ ਸਾਡੀ ਗੱਲ ਨੂੰ ਕਹਿ ਕੇ ਕਹਿਤਾ ਹਾਂਜੀ ਕਰ ਰਹੇ ਹਾਂ ਹੱਲ। ਮਤਲਬ ਸਾਨੂੰ ਕੋਈ ਟਾਈਮਲਾਈਨ ਨਹੀਂ ਦਿੱਤੀ ਜੀ। ਇੱਕ ਟਾਈਮਲਾਈਨ ਦਿੱਤੀ ਜਾਵੇ ਵੀ ਸਾਡਾ ਹੱਲ ਜਿਹੜਾ ਇੱਕ ਮਹੀਨੇ ਦੇ ਅੰਦਰ ਹੋ ਜਾਊਗਾ, ਦੋ ਮਹੀਨੇ ਦੇ ਅੰਦਰ ਹੋ ਜਾਊਗਾ। ਪਟਵਾਰੀ ਨੂੰ ਉਹਨਾਂ ਨੇ ਹਦਾਇਤਾਂ ਜਾਰੀ ਕਰਤੀਆਂ ਕਿ ਖੇਵਟ ਦਾ ਜੋੜ ਇੱਕ ਬਟਾ ਇੱਕ ਜਲਦ ਤੋਂ ਜਲਦ ਸਹੀ ਕੀਤਾ ਜਾਵੇ, ਲੇਕਿਨ ਕੋਈ ਟਾਈਮਲਾਈਨ ਨਹੀਂ ਦਿੱਤੀ ਜੀ ਕਿ ਛੇ ਮਹੀਨੇ 'ਚ ਕਰਨਾ ਹੈ ਕਿ ਸਾਲ 'ਚ ਕਰਨਾ ਹੈ। ਮੰਨ ਲਓ ਤੁਸੀਂ ਕੋਈ ਰਜਿਸਟਰੀ ਕਰਾਈ ਹੈ ਜੀ, ਰਜਿਸਟਰੀ ਟਾਈਮ ਜਿਹੜਾ ਹੁੰਦਾ ਹੈ ਉਹ ਮੈਕਸਿਮਮ ਤਿੰਨ ਮੰਥ ਦਾ ਹੁੰਦਾ ਜੀ। ਜੇ ਤਿੰਨ ਮੰਥ ਤੋਂ ਬਾਅਦ ਤੁਹਾਡਾ ਟਾਈਮ ਟੱਪ ਗਿਆ ਤੇ ਤੁਹਾਨੂੰ ਜਿਹੜਾ ਖਰੀਦਦਾਰ ਹੈ ਉਹ ਤੁਹਾਡੇ ਕੋਲ ਪੈਸੇ ਵਾਪਸ ਮੰਗੂਗਾ। ਇਹਦੇ ਵਿੱਚ ਡੀਲਰ ਵੀ ਖਰਾਬ ਹੋਣਗੇ, ਪ੍ਰੋਪਰਟੀ ਸਲਾਹਕਾਰ ਉਹ ਵੀ ਖਰਾਬ ਹੋਣਗੇ, ਤਾਂ ਬੰਦੇ ਜਿਹੜੇ ਉਹ ਕਿਹੜੇ ਪਾਸੇ ਜਾਣ ਜੀ? ਸਾਨੂੰ ਦੋਨਾਂ ਪਾਸੋਂ ਸਾਡੀਆਂ ਟੰਗਾਂ ਖਿੱਚੀਆਂ ਜਾ ਰਹੀਆਂ, ਖਰੀਦਦਾਰ ਵਾਲੇ, ਵੇਚਣ ਵਾਲੇ ਦੋਨਾਂ, ਉਹ ਸਾਡੀਆਂ ਲੱਤਾਂ ਖਿੱਚ ਰਹੀ, ਸਾਡੇ ਪੈਸੇ ਵਾਪਸ ਕਰੋ ਜਾਂ ਦੱਸੋ। ਉਹਨਾਂ ਨੂੰ ਇਹ ਲੱਗ ਰਿਹਾ ਕਿ ਆਦਰਸ਼ ਨਗਰ ਤੇ ਜਿਹੜਾ ਸੌਦੇ ਹੋ ਰਹੇ ਆ ਉਹ ਗਲਤ ਹੋ ਰਹੇ ਹੈ, ਕੀ ਪੰਗਾ ਹੈ। ਆਮ ਪਬਲਿਕ ਨੂੰ, ਈਵਨ ਕਿ ਹਰੇਕ ਬੰਦੇ ਨੂੰ ਨਹੀਂ ਪਤਾ ਵੀ ਇਹ ਖੇਵਟ ਦਾ ਇੱਕ ਬਟਾ ਇੱਕ ਦਾ ਕੀ ਮਤਲਬ ਹੈ। ਇੱਕ ਬਟਾ ਇੱਕ ਦਾ ਮਤਲਬ ਹੈ ਜੀ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ, ਤਹਿਸੀਲਦਾਰ ਵੱਲੋਂ, ਪਟਵਾਰੀ ਵੱਲੋਂ ਕੋਈ ਨਾ ਕੋਈ ਪ੍ਰਾਪਰਟੀ ਲੈਣ ਦੇਣ 'ਚ ਕਿਸੇ ਦੇ ਹਿੱਸੇ ਦੀ ਗੜਬੜੀ ਹੋਈ ਹੈ, ਜਿਹਦੇ ਨਾਲ ਉਹ ਖੇਵਟ ਦਾ ਜੋੜ ਹੈ ਉਹ ਇੱਕ ਬਟਾ ਇੱਕ ਨਹੀਂ ਆ ਰਿਹਾ, ਤੇ ਉਹ ਅਸੀਂ ਸਹੀ ਨਹੀਂ ਕਰਨਾ ਜੀ, ਉਹ ਪ੍ਰਸ਼ਾਸਨ ਨੇ ਸਹੀ ਕਰਨਾ ਹੈ। ਦੂਜਾ ਜਿਹੜਾ ਮੇਨ ਮੁੱਦਾ ਹੈ ਜੀ ਉਹ ਐਨ ਓ ਸੀ ਦਾ ਹੈ। ਅੱਜ ਮੰਨ ਲਓ ਮੈਂ ਪੰਜ ਸੌ ਗਜ਼ ਦਾ ਪਲਾਟ ਲਿੱਤਾ ਜੀ, ਉਹਦੇ ਵਿੱਚੋਂ ਮੈਨੂੰ ਜ਼ਰੂਰਤ ਪੈ ਗਈ ਕਿਸੇ ਨਾ ਕਿਸੇ ਕਾਰਨ, ਮੈਨੂੰ ਮਜਬੂਰੀ ਹੈ ਕਿ ਮੈਂ ਉਸ ਦੇ ਵਿੱਚੋਂ ਦੋ ਸੌ ਗਜ਼ ਦਾ ਪਲਾਟ ਵੇਚ ਨਹੀਂ ਸਕਦਾ? ਵੇਚ ਸਕਦੇ ਆ ਨਾ ਜੀ, ਮੈਨੂੰ ਜਿੰਨੀ ਜ਼ਰੂਰਤ ਹੈ। ਜਦੋਂ ਕਮੇਟੀ ਨੇ, ਮਾਰਕੀਟ ਮਿਊਨਿਸਪਲ ਕਾਰਪੋਰੇਸ਼ਨ ਨੇ ਐਨ ਓ ਸੀ ਬਣਾਤੀ ਵੀ ਆ ਪੰਜ ਸੌ ਗਜ਼ ਦੀ ਤੁਹਾਡੀ ਐਨ ਓ ਸੀ ਹੈ, ਜਿਹੜਾ ਅਕੋਰਡਿੰਗ ਟੂ ਰੂਲ ਹੈ ਉਹ ਪੰਜ ਸੌ ਸਤਾਨਵੇਂ ਗਜ਼ ਤੱਕ ਕਮੇਟੀ ਨੇ ਕਿਹਾ ਕਿ ਐਨ ਓ ਸੀ ਅਸੀਂ ਜਾਰੀ ਕਰਦੇ ਹਾਂ। ਉਸ ਤੋਂ ਬਾਅਦ ਜਦੋਂ ਕੋਈ ਬੰਦਾ ਦੋ ਸੌ ਗਜ਼ ਦਾ ਉਹਦੇ ਵਿੱਚੋਂ ਪਲਾਟ ਵੇਚਣ ਜਾ ਰਿਹਾ ਹੈ ਤਾਂ ਤਹਿਸੀਲਦਾਰ ਸਾਹਿਬ ਦਾ ਕਹਿਣਾ ਹੈ ਕਿ ਅਸੀਂ ਟੋਟਿਆਂ ਦੀ ਰਜਿਸਟਰੀ ਨਹੀਂ ਕਰ ਸਕਦੇ। ਕਿਉਂ ਨਹੀਂ ਕਰ ਸਕਦੇ ਜੀ ਜਦੋਂ ਐਨ ਓ ਸੀ ਦੇਤੀ? ਜਾਂ ਤਾਂ ਉਹ ਸਾਨੂੰ ਇਹ ਕਹਿ ਦੇਣ ਕਿ ਆਹ ਦੋ ਸੌ ਗਜ਼ ਦਾ ਜਿਹੜਾ ਹੈਗਾ ਇਹਦੀ ਅਲੱਗ ਤੋਂ ਐਨ ਓ ਸੀ ਕਰਵਾ ਲਓ, ਤੁਸੀਂ ਕਰਵਾ ਕੇ ਦੇਖੋ, ਜਦੋਂ ਇੱਕ ਵਾਰ ਐਨਓਸੀ ਜਾਰੀ ਹੋ ਜਾਂਦੀ ਹੈ, ਰੈਗੂਲਾਈਜੇਸ਼ਨ ਸਰਟੀਫਿਕੇਟ ਬੋਲਦੇ ਆ। ਐਨਓਸੀ ਦਾ ਮਤਲਬ ਆ ਨਹੀਂਗਾ ਕਿ ਨੋ ਆਬਜੈਕਸ਼ਨ ਸਰਟੀਫਿਕੇਟ ਹੈ। ਐਨਓਸੀ ਦਾ ਮਤਲਬ ਹੈ ਰੈਗੂਲਾਈਜੇਸ਼ਨ ਸਰਟੀਫਿਕੇਟ, ਕਿ ਪਲਾਟ ਤੁਹਾਡਾ ਰੈਗੂਲਾਈਜ਼ ਹੋ ਗਿਆ ਹੈ, ਤਾਂ ਕਮੇਟੀ ਵਾਲੇ ਦੋ ਸੌ ਗਜ਼ ਦਾ ਦੁਬਾਰਾ ਨਹੀਂ ਕਰਦੇ। ਤੇ ਮੇਨ ਮਸਲਾ ਦੋ ਹੀ ਹੈ ਜੀ, ਇੱਕ ਬਟਾ ਇੱਕ ਖੇਵਟ ਦਾ ਤੇ ਦੂਜਾ ਐਨਓਸੀ ਦਾ। ਟੁਕੜਿਆਂ ਵਿੱਚ ਜਿਹੜੇ ਪਲਾਟ ਹੈ, ਕੋਈ ਦੋ ਸੌ ਗਜ਼ ਵੇਚਣਾ ਚਾਹੁੰਦਾ, ਕੋਈ ਸੌ ਗਜ਼ ਵੇਚਣਾ ਚਾਹੁੰਦਾ ਹੈ। ਤੇ ਅਸੀਂ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਡੇ ਮਸਲੇ ਦੋਨੇ ਮੇਨ ਸਮੱਸਿਆਵਾਂ ਹੱਲ ਕੀਤੀਆਂ ਜਾਣ। Thank you.
ਹਾਂਜੀ, ਆਦਰਸ਼ ਨਗਰ 'ਚ ਪ੍ਰਾਪਰਟੀ ਦਾ ਕੰਮ ਕਰਦੇ ਹਾਂ ਅਸੀਂ। ਸਾਡੀ ਬੇਨਤੀ ਇਹ ਹੈ ਸਰਕਾਰ ਕੋਲੋਂ, ਸਰਕਾਰ ਨੇ ਦੋ ਹਜ਼ਾਰ ਤੇਈ ਦੀ ਇੱਕ ਰਪਟ ਪਾਈ ਸੀ ਹਾਈ ਕੋਰਟ 'ਚ ਵੀ ਇੱਕ ਵਟਾ ਇੱਕ ਦਾ ਜੋੜ ਕੀਤਾ ਜਾਵੇ, ਠੀਕ ਹੈ ਜੀ। ਉਸ ਵਾਸਤੇ ਪਟਵਾਰੀ ਸਾਹਿਬ ਆਪਦਾ ਕੰਮ ਕਰ ਰਹੇ ਆ, ਪੂਰਾ ਤਨ ਮਨ ਨਾਲ ਆਪਦਾ ਪੂਰਾ ਪਟਵਾਰੀ ਸਾਹਿਬ ਇੱਕ ਵਟਾ ਇੱਕ ਦਾ ਜੋੜ ਕਰ ਰਹੇ ਆ। ਸਾਨੂੰ ਅਸੀਂ ਜਦੋਂ ਡੀ ਸਾਹਿਬ ਨੂੰ ਮਿਲੇ ਸੀ, ਮਹਿਤਾ ਸਾਹਿਬ ਨੂੰ ਮਿਲੇ ਸੀ, ਇਹਨਾਂ ਨੇ ਸਾਨੂੰ ਇੱਕ ਆਸ਼ਵਾਸਨ ਦਿੱਤਾ ਸੀ ਵੀ ਤੁਸੀਂ ਪਟਵਾਰੀ ਤੋਂ ਰਿਪੋਰਟ ਕਰਾਓ, ਠੀਕ ਹੈ ਜੀ। ਪਟਵਾਰੀ ਸਾਨੂੰ ਵਧੀਆ ਮਿਲਵਰਤਨ ਵਾਲੇ ਬੰਦੇ ਆ, ਉਹ ਇੱਕ ਬਟਾ ਇੱਕ ਦਾ ਜੋੜ ਵੀ ਕਰ ਰਹੇ ਆ, ਸਾਨੂੰ ਰਿਪੋਰਟ ਵੀ ਕਰ ਰਹੇ ਆ, ਪਰ ਸਾਡੀ ਰਿਪੋਰਟ ਹੋਣ ਦੇ ਬਾਵਜੂਦ ਵੀ ਤਹਿਸੀਲਦਾਰ ਸਾਹਿਬ ਰਜਿਸਟਰੀ ਨਹੀਂ ਕਰ ਰਹੇ ਵੀ। ਜਦੋਂ ਡੀਸੀ ਸਾਹਿਬ ਨੇ ਆਰਡਰ ਕਰਤਾ ਜੀ ਪਟਵਾਰੀ ਨੂੰ, ਪਟਵਾਰੀ ਨੇ ਗਾਂਹ ਆਪਾਂ ਰਿਪੋਰਟ ਕਰਾ ਦਿੱਤੀ ਪਟਵਾਰੀ ਤੋਂ ਹੀ। ਤੇ ਬੇਨਤੀ ਹੈ ਸਾਨੂੰ ਇਨਸਾਫ ਮਿਲਿਆ ਦਵਾਇਆ ਜਾਵੇ ਵੀਰੇ, ਸਾਡੀਆਂ ਰਜਿਸਟਰੀਆਂ ਕੀਤੀਆਂ ਜਾਂ ਜਿਹੜੀ ਪਟਵਾਰੀ ਰਿਪੋਰਟ ਕਰ।
ਸਰ, ਇੱਕ ਦੇਖਿਆ ਗਿਆ ਜਿਵੇਂ ਕਿ ਆਮ ਨੋਰਮਲ ਤਿੰਨ ਜਾਂ ਚਾਰ ਪਾਰਟਨਰ ਹੁੰਦੇ, ਤੁਸੀਂ ਕਹਿੰਦੇ ਵੀ ਅਠਾਰਾਂ ਅਠਾਰਾਂ ਬੰਦੇ, ਪੰਦਰਾਂ ਤੋਂ ਉੱਤੇ ਬੰਦਿਆਂ ਨੇ ਰਜਿਸਟਰੀ ਕੱਟੀ ਹੈ, ਇਹ ਕਿਵੇਂ ਹੋ?
ਇਹ ਪਹਿਲਾਂ ਪੁਰਾਣੇ ਸਾਰਾ ਐਂ ਹੁੰਦਾ ਸੀਗਾ।
ਹਿੱਸਾ
ਹੁਣ ਵੀ ਆਪਾਂ ਜਿਵੇਂ ਲੱਖ ਲੱਖ ਰੁਪਏ ਪਾ ਕੇ ਚਾਰ ਜਣੇ ਪਲਾਟ ਲੈ ਲੈਣੇ, ਚਾਰ ਲੱਖ ਦਾ ਸਰ।
ਚਾਰ।
ਹਿੱਸਾ ਲਿਖਿਆ ਜਾਂਦਾ ਉਹ 'ਚ।
ਹਾਂ, ਹਿੱਸਾ ਲਿਖਿਆ ਜਾਂਦਾ ਜੀ, ਪੱਚੀ ਪੱਚੀ ਪੈਸੇ, ਤੀਹ ਪੈਸੇ ਜੀ।
ਕਹਿੰਦੇ ਵੀ ਹਿੱਸਾ ਹਿੱਸੇਦਾਰ ਨਹੀਂ ਵੇਚ ਸਕਦਾ, ਕਹਿੰਦੇ।
ਹਾਂਜੀ, ਹੁਣ ਇਹ ਕਹਿੰਦੇ ਵੀ ਵੇਚਣਾ ਨਹੀਂ ਬਸ।
ਹਿੱਸੇਦਾਰ ਨਹੀਂ ਵੇਚ ਸਕਦਾ, ਇਕੱਠੇ।
ਹੁਣ ਜ਼ਮੀਨ ਪਲਾਟ ਤਾਂ ਮੇਰਾ ਜੀ ਤੇ ਇਹਨਾਂ ਦੇ ਹਿਸਾਬ ਨਾਲ ਵਿਕੂਗਾ ਜੀ, ਆਪਣੇ ਹਿਸਾਬ ਨਾਲ ਨਹੀਂ ਵਿਕਣਾ ਜੀ।
ਜਿਵੇਂ ਇੱਕ ਖੇਵਟ ਦੇ ਵਿੱਚ ਕਈ ਕਈ ਹਿੱਸੇਦਾਰ ਹੋ।
ਹਾਂਜੀ ਹਾਂਜੀ।
ਸ਼ਹਿਰ ਦੇ ਵਿੱਚ ਆਪਣਾ ਨਾ
ਆਵਾਜ਼ ਨਹੀਂ ਆਉਣੀ,
ਇੱਕ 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 ਜਣਾ ਬੋਲੋ ਜੀ।